ਨੇ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦਾਂ ਦੀ ਧਰਤੀ ਤੇ ਪਹੁੰਚੇ ਹੋ ਜੀ, ਕਿਵੇਂ ਲੱਗ ਰਿਹਾ ਅੱਜ ਉਰੇ?
ਪਹਿਲਾਂ ਤੇ ਉਹ ਸ਼ਹੀਦਾਂ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੀ ਕੌਮ ਖਾਤਰ, ਸਾਡੇ ਖਾਤਰ ਏਡੀਆਂ ਵੱਡੀਆਂ ਕੁਰਬਾਨੀਆਂ, ਛੋਟੀ ਛੋਟੀਆਂ ਉਮਰ 'ਚ ਏਡੀਆਂ ਵੱਡੀਆਂ ਸ਼ਹੀਦੀਆਂ ਦਿੱਤੀਆਂ, ਤੇ ਉਹਨਾਂ ਦਾ ਦੇਣ ਤੇ ਅਸੀਂ ਕਦੀ ਨਹੀਂ ਦੇ ਸਕਦੇ।
ਹਾਂਜੀ।
ਤੇ ਸਾਡੀ ਨੌਜਵਾਨੀ ਨੂੰ ਇਹੋ ਅਪੀਲ ਆ ਕਿ ਆਪਾਂ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰੀਏ, ਕਿ ਜਦੋਂ ਅਸੀਂ ਇੱਥੇ ਏਡੇ ਵੱਡੇ ਤਿਉਹਾਰ ਮਨਾਉਂਦੇ ਆ, ਦਿਨ ਵੱਡੇ ਮਨਾਉਂਦੇ ਆ, ਤੇ ਸਾਡਾ ਫਰਜ਼ ਹੈ ਕਿ ਉਹਨਾਂ ਦੀਆਂ ਜੀਵਨ ਤੋਂ ਸਿੱਖਿਆ ਵੀ ਲੈਣ ਦੀ ਕੋਸ਼ਿਸ਼ ਕਰੀਏ, ਨਾ ਕਿ ਅਸੀਂ ਇੱਥੇ ਆ ਕੇ ਮੱਥਾ ਟੇਕ ਕੇ ਚੱਲਦੇ ਬਣੀਏ।
ਹਾਂਜੀ।
ਆਪਾਂ ਜੋ ਇਹ ਦਸਤਾਰਾਂ ਦਾ ਤੁਸੀਂ ਲੰਗਰ ਲਗਾਇਆ ਕਿ ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਆਪਾਂ ਉਹ ਉਹਨਾਂ ਦੇ ਰਸਤੇ ਨੂੰ ਇਹ ਦਸ- ਸਾਬਤ ਸੂਰਤ ਦਸਤਾਰ ਸਿਰਾ ਸਾਡੇ ਜਿਹੜਾ ਕੌਮੀ ਇੱਕ ਪਹਿਰਾਵਾ ਵਾ, ਇਹ ਤੋਂ ਬਿਨਾਂ ਅਸੀਂ ਅਧੂਰੇ ਆ, ਤੇ ਇਸ ਕਰਕੇ ਉਹਨੂੰ ਤੁਸੀਂ ਪੂਰਾ ਕਰ ਰਹੇ ਹੋ, ਤੁਹਾਡਾ ਵੀ ਬਹੁਤ ਧੰਨਵਾਦ।
ਹਾਂਜੀ। ਹਾਂਜੀ।
ਤੇ ਬਾਕੀ ਇਹ ਜਿਹੜੇ ਇੱਥੋਂ ਦਸਤਾਰਾਂ ਲੈ ਕੇ ਜਾ ਰਹੇ ਆ, ਸਿੱਖ ਰਹੇ, ਸਜਾ ਰਹੇ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਇਹਨਾਂ ਦਸਤਾਰਾਂ ਦੀ ਬਹੁਤ ਵੱਡੀ ਕੀਮਤ ਆ, ਇਸ ਕਰਕੇ ਇਹਨਾਂ ਨੂੰ ਇਹ ਨਹੀਂ ਕਿ ਹੁਣ ਇੱਥੇ ਸਜਾ ਲਈ ਤੇ ਉੱਥੇ ਜਾ ਕੇ ਲਾਹ ਦਿਓ, ਇਹਦੇ ਨਾਲ ਜ਼ਿੰਮੇਵਾਰੀਆਂ ਵੀ ਬਹੁਤ ਆਉਂਦੀਆਂ, ਇਸ ਕਰਕੇ ਉਹਨਾਂ ਨੂੰ ਵੀ ਨਿਭਾਓ ਤੇ ਤੁਸੀਂ ਗੁਰੂ ਦੇ ਉਹਦੇ ਉਹਦੀ ਛਤਰ ਛਾਇਆ ਹੇਠ ਰਹਿੰਦੇ ਹੋਏ ਇਹ ਇਹਦੀ ਸੰਭਾਲ ਕਰੋ ਤੇ ਤੇ ਚੱਲਦੇ ਰਹੋ।
ਠੰਡੇ ਬੁਰਜ ਦੇ ਪਿੱਛੇ ਠੰਡੇ ਬੁਰਜ ਹੈ ਭਾਈ ਸਾਹਿਬ, ਕਿਵੇਂ ਦੇਖਦੇ ਹੋ? ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨਤਮਸਤਕ ਹੋਣ ਵਾਸਤੇ ਜਾ ਰਹੀਆਂ, ਤਿਲ ਸੁੱਟਣ ਨੂੰ ਥਾਂ ਨਹੀਂ ਹੈਗੀ ਲੱਗਦਾ ਅੱਜ ਸ਼ਹੀਦਾਂ ਦੀ ਧਰਤੀ ਦੇ ਉੱਤੇ।
ਠੀਕ ਹੈ ਕਿ ਸਾਡੀ ਕੌਮ ਨੂੰ ਸ਼ਹੀਦਾਂ ਪ੍ਰਤੀ ਬਹੁਤ ਪਿਆਰ ਤੇ ਬਹੁਤ ਹੈ, ਪਰ ਅਸੀਂ ਕਿਤੇ ਕਿਤੇ ਨਾ ਮੇਰੇ ਖਿਆਲ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਆਪਣੀ ਜ਼ਿੰਦਗੀ ਨੂੰ ਉੱਦਾਂ ਢਾਲਦੇ ਨਹੀਂਗੇ।
ਹਾਂਜੀ।
ਇਹ ਥੋੜ੍ਹਾ ਜਿਹਾ ਦੁੱਖ ਹੈ। ਅਸੀਂ ਮੇਲੇ ਮੱਸਿਆ ਜਾਂ ਉਹਨਾਂ ਦੇ ਦਿਨ ਮਨਾਉਣ ਵਾਸਤੇ ਤੇ ਬੜੀ ਇੱਕ ਇੱਕ ਦਿਨ ਬਹੁਤ ਵੱਡੇ ਇਕੱਠ 'ਚ ਵੀ ਆ ਜਾਂਦੇ ਹਾਂ, ਪਰ ਜਿੱਦਾਂ ਦਾ ਉਹਨਾਂ ਨੇ ਸਾਨੂੰ ਰਹਿਣ ਸਹਿਣ, ਸਾਡੀ ਜਿੱਦੀ ਜਿੱਦਾਂ ਦੀ ਜ਼ਿੰਦਗੀ ਸਾਨੂੰ ਬਖਸ਼ੀ ਸੀ, ਉਹਦੇ ਉਹਦੇ ਅਨੁਸਾਰ ਮੇਰੇ ਖਿਆਲ ਵਿਹਾਰ ਨਹੀਂ ਕਰ ਰਹੇ, ਇਸ ਕਰਕੇ ਉਧਰ ਵੀ ਸਾਨੂੰ ਧਿਆਨ ਦੇਣ ਦੀ ਲੋੜ।
ਹਾਂਜੀ। ਅੱਜ ਬਾਰਾਂ ਪੋਹ ਹੈ ਤੇ ਸੂਬੇ ਦੀ ਕਚਹਿਰੀ ਦੇ ਵਿੱਚ ਅੱਜ ਬਾਰਾਂ ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਸਜ਼ਾ ਵੀ ਸੁਣਾਈ ਜਾਣੀ ਹੈ।
ਨਹੀਂ, ਇਹ ਤੇ ਦੇਖੋ ਜੀ, ਛੋਟੇ ਸਾਹਿਬਜ਼ਾਦਿਆਂ ਨੇ ਬੜੀ ਦ੍ਰਿੜਤਾ ਨਾਲ ਉਹ ਜੋ ਜ਼ੁਲਮ ਹੋ ਰਿਹਾ ਸੀ ਉਹਦਾ ਮੁਕਾਬਲਾ ਕੀਤਾ, ਉਹ ਝੁਕੇ ਨਹੀਂ, ਡਰੇ ਨਹੀਂ ਹੈ। ਤੇ ਇਸ ਕਰਕੇ ਆਪਾਂ ਨੂੰ ਵੀ ਜ਼ੁਲਮ ਤੇ ਆਪਣੀ ਕੌਮ ਨੂੰ ਬਣਾਇਆ ਗੁਰੂ ਮਹਾਰਾਜ ਨੇ ਜ਼ੁਲਮ ਦੇ ਖਿਲਾਫ ਲੜਨ ਵਾਸਤੇ, ਲੜਨ ਵਾਸਤੇ, ਤੇ ਸਾਨੂੰ ਵੀ ਚਾਹੀਦਾ ਕਿ ਅਸੀਂ ਜਦੋਂ ਵੀ ਕਿਤੇ ਕੋਈ ਧੱਕਾ ਹੁੰਦਾ, ਸਾਡੀ ਕੌਮ ਨਾਲ ਹੀ ਬਹੁਤ ਧੱਕੇ ਹੋ ਰਹੇ ਆ, ਸਾਨੂੰ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ।
ਹਾਂਜੀ। ਹਾਂਜੀ। ਹੂੰ ਠੀਕ ਹੈ ਜੀ, ਧੰਨਵਾਦ। ਸਰਬਜੀਤ ਸਿੰਘ ਜੀ, ਕਿਵੇਂ ਦੇਖਦੇ ਹੋ, ਇੱਥੇ ਪਹੁੰਚੇ ਹੋ ਬਤੌਰ ਐਮਪੀ ਸ਼ਹੀਦਾਂ ਦੀ ਧਰਤੀ ਤੇ, ਤੇ ਕਿਵੇਂ ਆਉਣਾ ਮਿਲਿਆ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਰੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਦਿਹਾੜੇ ਤੇ, ਸ਼ਹੀਦੀ ਦਿਹਾੜੇ ਤੇ ਇਕੱਠੇ ਹੋਏ ਆ। ਸਾਧ ਸੰਗਤ ਜੀ, ਜਿਹੜੀ ਸਾਡੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਹੈ, ਸ਼ਹਾਦਤ ਹੈ, ਇਹਦੀ ਦੁਨੀਆ ਤੇ ਕੋਈ ਹੋਰ ਮਿਸਾਲ ਨਹੀਂ ਹੈ। ਸਿੱਖਾਂ ਨੂੰ ਜਿੱਦਾਂ ਹੁਣ ਅਸੀਂ ਅੱਜ ਉਰੇ ਦਸਤਾਰਬੰਦੀ ਕੈਂਪ ਦੇ ਵਿੱਚ ਆਏ ਆ, ਇਹ ਕੱਲੀ ਪੱਗ ਨਹੀਂ ਹੈ, ਇਹ ਕੱਪੜਾ ਨਹੀਂ ਹੈ, ਇਹ ਨਾਲ ਸਰਦਾਰੀ ਵੀ ਹੈ ਜਿਹੜੀ ਗੁਰੂ ਸਾਹਿਬ ਨੇ ਸਾਨੂੰ ਦਿੱਤੀ ਸੀ। ਇਸ ਲਈ ਸਾਨੂੰ ਬਹੁਤ ਸੋਚ ਸਮਝ ਕੇ ਇਸ ਗੁਰੂ ਦੇ ਦੱਸੇ ਹੋਏ ਰਾਹ ਤੇ ਰਾਹ ਤੇ ਚੱਲਣਾ ਚਾਹੀਦਾ ਹੈ, ਨਾ ਕਿ ਆਪਾਂ ਇੱਕ ਦੂਜੇ ਵੱਲ ਦੇਖ ਕੇ ਕੇਸ ਕਤਲ ਕਰਾ ਦਿੰਦੇ ਆ। ਉਹ ਹੁਣ ਦੇਖੋ, ਮਤਲਬ ਆਪਣੇ ਕੌਮ ਦੇ ਹਾਲਾਤ ਦੇਖੋ ਕਿੱਧਰ ਨੂੰ ਜਾ ਰਹੇ ਆ।
ਹੂੰ
ਸਾਨੂੰ ਸਾਰਿਆਂ ਨੂੰ ਮਤਲਬ ਕੇਸ ਰੱਖਣੇ ਚਾਹੀਦੇ ਆ, ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗਣਾ ਚਾਹੀਦਾ ਹੈ। ਅੱਜ ਤਾਂ ਸਗੋਂ ਪ੍ਰਣ ਕਰਕੇ ਜਾਣ ਜਿੰਨੇ ਵੀ ਉਰੇ ਜੀ ਆਉਨੇ ਆ, ਪ੍ਰਾਣੀ ਆਉਨੇ ਆ, ਕਿ ਅਸੀਂ ਅੰਮ੍ਰਿਤ ਛਕ ਕੇ ਤੇ ਸਾਹਿਬਜ਼ਾਦਿਆਂ ਵਾਂਗ ਜ਼ਿੰਦਗੀ ਮਤਲਬ ਉਹਨਾਂ ਦੇ ਦੱਸੇ ਹੋਏ ਪੂਰਨਿਆਂ ਤੇ ਚੱਲਾਂਗੇ।
ਹਾਂਜੀ। ਹੂੰ ਖਾਲਸਾ ਜੀ, ਇਹ ਕਹਿੰਦੇ ਨੇ ਵੀ ਜਿਹੜਾ ਇਹ ਦਸਤਾਰਾਂ ਦਾ ਲੰਗਰ ਲੱਗਿਆ, ਜਿਹੜਾ ਵੀ ਇੱਥੇ ਪ੍ਰਣ ਕਰਕੇ ਆਉਂਦਾ, ਵੀ ਮਨ ਬਣਾ ਕੇ ਆਉਂਦਾ, ਅਸੀਂ ਉਹਨੂੰ ਮਤਲਬ ਕਿ ਸਨਮਾਨ ਵੀ ਕਰਦੇ ਇਸ ਦਸਤਾਰਾਂ ਦੇ ਲੰਗਰ ਦੇ ਵਿੱਚ ਸਪੈਸ਼ਲ।
ਹੋਣਾ ਵੀ ਚਾਹੀਦਾ, ਬਹੁਤ ਚੰਗੀ ਗੱਲ ਹੈ ਜੀ। ਅਸੀਂ ਤਾਂ ਆਪ ਕਹਿੰਦੇ ਆ ਵੀ ਜਿਵੇਂ ਨਿਘਾਰ ਆ ਰਿਹਾ ਹੈ, ਹਰੇਕ ਬੰਦਾ ਨਸ਼ਿਆਂ ਵੱਲ ਜਾ ਰਿਹਾ ਹੈ, ਬੱਚਾ ਜਿਹੜਾ ਤੇ ਕੇਸ ਕਤਲ ਕਰਾਉਂਦਾ ਹੈ, ਇਹੀ ਹੈ ਜਿਹੜੀਆਂ ਚੀਜ਼ਾਂ ਸਾਡੇ ਯੂਥ ਨੂੰ ਮੋੜਦੀਆਂ, ਸਿੱਖੀ ਵੱਲ ਪ੍ਰੇਰਿਤ ਕਰਦੀਆਂ।
ਹਾਂਜੀ। ਹੂੰ ਹਾਂਜੀ।
ਨਹੀਂ ਯਾਰ, ਸਾਨੂੰ ਮਤਲਬ ਦੇਖੋ ਦੇਖੀ, ਜਿਵੇਂ ਉਧਰ ਬੱਚੇ ਦੇਖੋ ਦੇਖੀ ਲੱਗਦੇ ਆ, ਉਰੇ ਵੀ ਦੇਖੋ ਦੇਖੀ ਲੱਗਦੇ ਆ ਯਾਰ, ਉਹਨੇ ਵੀ ਪੱਗ ਬੰਨੀ ਹੈ, ਦਸਤਾਰ ਰੱਖੀ, ਅੰਮ੍ਰਿਤ ਛਕਿਆ, ਮੈਂ ਵੀ ਛਕਾਂ। ਇੱਧਰ ਵੀ ਦੇਖੋ ਦੇਖੀ ਹੁੰਦਾ ਹੈ। ਬਾਕੀ ਇਹਨਾਂ ਨੂੰ ਸੇਧ ਵੀ ਲੈਣੀ ਚਾਹੀਦੀ ਹੈ, ਇਹ ਐ ਨਹੀਂ ਹੈ ਵੀ ਘਰੇ ਜਾ ਕੇ ਲਾਤੀ, ਮਤਲਬ ਇਹਨੂੰ ਕੱਲੀ ਕੱਪੜਾ ਨਾ ਸਮਝੋ, ਇਹਨੂੰ ਸਰਦਾਰੀ ਸਮਝੋ।
ਹੂੰ ਜਦੋਂ ਆਪਾਂ ਇੱਥੇ ਆਉਂਦੇ ਹਾਂ, ਸਾਨੂੰ ਇਤਿਹਾਸ ਯਾਦ ਰੱਖਣਾ ਚਾਹੀਦਾ ਵੀ ਆਪਾਂ ਕਿਹੜੀ ਧਰਤੀ ਤੇ ਜਾ ਰਹੇ ਹਾਂ।
ਬਿਲਕੁਲ, ਹਾਂ ਬਿਲਕੁਲ ਜੀ, ਵੀ ਇਹਨੂੰ ਕੱਲਾ ਕੱਪੜਾ ਨਾ ਸਮਝੋ ਪੱਗ ਨੂੰ, ਇਹਨੂੰ ਗੁਰੂ ਸਾਹਿਬ ਦਾ ਦਿੱਤਾ ਦਿੱਤੀ ਹੋਈ ਸਰਦਾਰੀ ਸਮਝੋ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ।
ਸੋ ਇਹ ਸਨ ਭਾਈ ਐਮਪੀ ਜੋ ਕਿ ਸਰਬਜੀਤ ਸਿੰਘ ਜੀ ਖਾਲਸਾ ਤੇ ਹੋਰ ਜਸਕਰਨ ਸਿੰਘ ਕਾਲ ਸਿੰਘ ਵਾਲਾ ਸਾਡੇ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੜ੍ਹਦੀ ਕਲਾ ਜੀ।
ਚੜ੍ਹਦੀ ਫੁੱਲ ਜੀ।
ਜੀ ਕਿਵੇਂ ਪਹੁੰਚੇ ਹੋ ਜੀ ਇੱਥੇ ਭਾਈ ਸਾਹਿਬ ਹੋਣਾ ਨਾਲ ਨਾਲ?
ਅੱਜ ਨਿੱਕੀਆਂ ਜਿੰਦਾਂ ਵੱਡੇ ਸਾਕੇ ਕੌਮ ਦੇ ਲਈ ਬੜੀ ਵੱਡੀ ਲਸਾਨੀ ਕੁਰਬਾਨੀ ਕਰਕੇ ਹੈ।
ਹਾਂਜੀ।
ਇਹ ਇਤਿਹਾਸ ਨੂੰ ਸਾਨੂੰ ਯਾਦ ਕਰਨਾ ਚਾਹੀਦਾ।
ਹੂੰ
ਸਾਨੂੰ ਅਣਖ ਨਾਲ, ਗੈਰਤ ਨਾਲ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ।
ਹੂੰ ਹੂੰ ਹੂੰ
ਸੁੱਖ ਅੱਜ ਗੁਲਾਮ ਹੈ, ਗੁਲਾਮੀ ਚੋਂ ਨਿਕਲ ਕੇ ਆਪਣੀ ਬਾਦਸ਼ਾਹੀ ਕਾਇਮ ਕਰਨੀ ਚਾਹੀਦੀ ਹੈ।
ਹਾਂਜੀ।
ਅੱਜ ਜਿਹੜਾ ਸਿੰਘਾਂ ਨੇ ਦਸਤਾਰਾਂ ਦਾ ਲੰਗਰ ਲਾਇਆ ਨਾ, ਬਾਜੀ ਨੇ ਦਸਤਾਰ ਸੰਭਾਲ ਲਈ, ਸਾਰਾ ਕੁਝ ਸੰਭਾਲ ਲਿਆ।
ਹਾਂਜੀ, ਬਾਬਾ ਫਤਿਹ ਸਿੰਘ ਹੋਣਾ ਨੇ ਵੀ ਉੱਚਾ ਦਮਾਲਾ ਸਜਾਇਆ ਸੀ ਉਸ ਸਮੇਂ ਗੱਲ।
ਇਹ ਤਾਂ ਜੀ ਸਾਨੂੰ ਜਦੋਂ ਅਕਾਲ ਤਖਤ ਦੀ ਸਿਰਜਣਾ ਹੋਈ ਹੈ ਨਾ, ਉਦੋਂ ਫਿਰ ਅਸੀਂ ਪੱਗ ਨਹੀਂ ਸੀ ਬੰਨ੍ਹ ਸਕਦੇ, ਉਦੋਂ ਫਿਰ ਸਾਨੂੰ ਦਮਾਲੇ ਦੀ ਰਸਮ ਦਿੱਤੀ ਆ।
ਹਾਂਜੀ। ਹੂੰ ਹੂੰ
ਇਸ ਕਰਕੇ ਸਾਨੂੰ ਇਤਿਹਾਸ ਯਾਦ ਰੱਖਣਾ ਚਾਹੀਦਾ ਤੇ ਕੌਮ ਗੁਲਾਮੀ 'ਚ ਗੁਜ਼ਰ ਰਹੀ ਹੈ, ਪਰ ਇੱਕ ਦਿਨ ਆਜ਼ਾਦ ਹੋ ਜਾਵਾਂਗੇ ਆਪਾਂ।
ਹੂੰ ਠੀਕ ਹੈ ਜੀ, ਧੰਨਵਾਦ ਜੀ। ਸੋ।